ਵਾਹਿਗੁਰੂ ਜੀ। ਆਸਾ ਬਾਸਾ ਸੰਤ ਕਾ ਬਰਮਾ ਲਿਖੇ ਨਾ ਬੇਰ। ਆਸਾ ਬਾਸਾ ਸੰਤ ਕਾ ਬਰਮਾ ਲਿਖੇ ਨਾ ਬੇਰ। ਸ਼ੰਕਰ ਕੀ ਤੋ ਕਿਆ ਗਤੀ, ਖਟ ਕੈਸੇ ਲਿਖ ਲੇਖ। ਸਾਧੂ ਤਾਂ ਜੀਵਾਂ ਦੇ ਸਹਾਈ ਬਣ ਕੇ ਆਉਂਦੇ ਨੇ, ਭਵ ਜਲ ਤਾਰਨੇ ਨੂੰ। ਜੀਵਾਂ ਦੇ ਸਹਾਈ ਬਣ ਕੇ ਆਉਂਦੇ ਨੇ ਜੀ, ਭਵ ਜਲ ਤਾਰਨੇ।
ਉਹ ਸਾਧੂ ਜੀਵਾਂ ਦੇ ਸਹਾਈ ਬਣ ਕੇ ਆਉਂਦੇ ਨੇ, ਭਵ ਜਲ ਤਾਰਨੇ ਨੂੰ। ਸਾਧੂ ਜੀਵਾਂ ਦੇ ਸਹਾਈ ਬਣ ਕੇ ਆਉਂਦੇ ਨੇ, ਭਵ ਜਲ ਤਾਰਨੇ ਨੂੰ। ਜੀਵਾਂ ਦੇ ਸਹਾਈ ਬਣ ਕੇ ਆਉਂਦੇ ਨੇ, ਭਵ ਜਲ
ਤਾਰਨੇ ਨੂੰ।
ਸਾਧੂ ਜੀਵਾਂ ਦੇ ਸਹਾਈ ਬਣ ਕੇ ਆਉਂਦੇ ਨੇ, ਭਵ ਜਲ
ਤਾਰਨੇ ਨੂੰ।
ਆ ਭਵ ਜਲ ਜੀ ਤਾਰਨੇ ਨੂੰ, ਉਹ ਭਵ ਜਲ ਜੀ ਤਾਰਨੇ ਨੂੰ।
ਉਹ ਭਵ ਜਲ ਜੀ ਤਾਰਨੇ ਨੂੰ, ਭਵ ਜਲ ਜੀ ਤਾਰਨੇ ਨੂੰ, ਭਵ ਜਲ ਜੀ ਤਾਰਨੇ ਨੂੰ, ਭਵ ਜਲ ਜੀ ਤਾਰਨੇ ਨੂੰ।
ਉਹ ਸਾਧੂ ਤਾਂ ਜੀਵਾਂ ਦੇ ਸਹਾਈ ਬਣ ਕੇ ਆਉਂਦੇ ਨੇ, ਭਵ ਜਲ ਤਾਰਨੇ ਨੂੰ। ਸਾਧੂ ਜੀਵਾਂ ਦੇ ਸਹਾਈ ਬਣ ਕੇ ਆਉਂਦੇ ਨੇ, ਭਵ ਜਲ ਤਾਰਨੇ ਨੂੰ।
ਸਾਧੂ ਜੀਵਾਂ ਦੇ ਸਹਾਈ ਬਣ ਕੇ ਆਉਂਦੇ ਨੇ, ਭਵ ਜਲ ਤਾਰਨੇ ਨੂੰ। ਸਾਧੂ ਜੀਵਾਂ ਦੇ ਸਹਾਈ ਬਣ ਕੇ ਆਉਂਦੇ ਨੇ, ਭਵ ਜਲ ਤਾਰਨੇ ਨੂੰ।
ਸਾਧੂ ਜੀਵਾਂ ਦੇ ਸਹਾਈ ਬਣ ਕੇ ਆਉਂਦੇ ਨੇ,
ਭਵ
ਜਲ ਤਾਰਨੇ ਨੂੰ। ਸਾਧੂ ਜੀਵਾਂ ਦੇ ਸਹਾਈ
ਬਣ ਕੇ ਆਉਂਦੇ ਨੇ ਜੀ, ਭਵ ਜਲ ਤਾਰਨੇ ਨੂੰ।
ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਬੜੇ ਲੰਮੇ ਸਮੇਂ ਤੋਂ ਲੈ ਕੇ ਗੁਰੂ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਜੁੜ ਕਰਕੇ ਰੱਬੀ ਬਾਣੀ ਦਾ ਕਥਾ ਕੀਰਤਨ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ, ਆਪ ਤਰੈ ਸਗਲੇ ਕੁਲ ਤਾਰੈ, ਹਰ ਦਰਗਹਿ ਪਤ ਸਿਉ ਜਾਇਂਦਾ। ਬਹੁਤ ਵੱਡਾ ਉਦਮ ਉਪਰਾਲਾ ਕਰਿਆ ਹੈ ਮਹਾਂਪੁਰਖ ਸੰਤ ਬਾਬਾ ਗੁਰਪਾਲ ਸਿੰਘ ਜੀ ਮਹਾਰਾਜ ਨੇ। ਏਡਾ ਵੱਡਾ ਕਾਰਜ ਜਿਹੜਾ ਗੁਰੂ ਜੀ ਦੀ ਗੋਦ ਅੰਦਰ ਅੱਜ ਉਹਨਾਂ ਮਹਾਨ ਬੱਚੀਆਂ ਦੇ ਆਨੰਦ ਕਾਰਜ। ਪਰ ਆਓ ਮੈਂ ਉਹ ਤੋਂ ਪਹਿਲਾਂ ਅਰਜ਼ ਕਰਾਂ ਤੁਹਾਡੇ ਚਰਨਾਂ ਵਿੱਚ, ਸਾਡੇ ਬਹੁਤ ਹੀ ਪੂਜਿਆ ਤੇ ਸਤਿਕਾਰਯੋਗ ਸੰਤ ਬਾਬਾ ਰਣਜੀਤ ਸਿੰਘ ਜੀ, ਸਾਡੇ ਵਿੱਦਿਆ ਦਾਤੇ ਗੁਰਦੇਵ, ਜਿਨ੍ਹਾਂ ਉੱਤੇ ਬੜੀ ਬਖਸ਼ਿਸ਼ ਹੈ। ਰਾੜਾ ਸਾਹਿਬ ਦੀ ਉਸ ਫੁੱਲਵਾੜੀ ਦੇ ਇੱਕ ਟਹਿਕਦੇ ਫੁੱਲ ਹਨ, ਜਿਨ੍ਹਾਂ ਉੱਤੇ ਬੜੀ ਬਖਸ਼ਿਸ਼ ਹੈ। ਅਸੀਂ ਤਾਂ ਉਹਨਾਂ ਦੇ ਬੱਚੇ ਹਾਂ। ਵੈਸੇ ਗਲਤ ਗੱਲ ਹੈ ਸਾਡੇ ਵਾਸਤੇ, ਇੱਕ ਖੁਸ਼ੀ ਦੀ ਗੱਲ ਹੈ, ਇੱਕ ਗਲਤ ਗੱਲ ਹੈ, ਦੋਨੋਂ ਹੀ ਨੇ। ਖੁਸ਼ੀ ਦੀ ਗੱਲ ਇਹ ਹੈ ਵੀ ਆਪਣੇ ਉਸਤਾਦ ਨੂੰ ਜਿਹੜੇ ਦੋ ਅੱਖਰ ਪੜ੍ਹੇ ਨੇ ਉਹਨਾਂ ਤੋਂ ਉਹ ਪੜ੍ਹ ਕੇ ਸੁਣਾ ਦੇਣੇ, ਉਹਦੇ ਵਿੱਚ ਗਲਤੀ ਹੁੰਦੀ ਹੈ ਉਹ ਦੱਸ ਦਿੰਦੇ ਨੇ। ਗਮੀ ਦੀ ਗੱਲ ਇਹ ਹੈ ਵੀ ਜਦੋਂ ਉਸਤਾਦ ਬੈਠਾ ਹੋਵੇ, ਵੱਡਾ ਬੱਲਬ ਚੱਲਦਾ ਹੋਵੇ, ਫਿਰ ਛੋਟੀਆਂ ਛੋਟੀਆਂ ਮੋਮਬੱਤੀਆਂ ਦਾ ਕੋਈ ਬਹੁਤਾ ਚਾਨਣਾ ਨਹੀਂ ਹੁੰਦਾ। ਪਰ ਚਲੋ ਫਿਰ ਵੀ ਆਸ਼ੀਰਵਾਦ ਦਿੰਦੇ ਨੇ। ਮੈਂ ਸਮੇਂ ਦੇ ਵਿੱਚ ਰਹਿੰਦਿਆਂ, ਕਿਉਂਕਿ ਮਹਾਂਪੁਰਖਾਂ ਦਾ ਸਮਾਂ ਹੈ, ਅਸੀਂ ਤਾਂ ਉਹਨਾਂ ਤੋਂ ਸਿੱਖਦੇ ਹਾਂ, ਨਕਲ ਮਾਰਦੇ ਹਾਂ ਵੀ ਚਲੋ ਉਹਨਾਂ ਦੀ ਕਿਰਪਾ ਦੇ ਨਾਲ ਦੋ ਪ੍ਰਸ਼ਾਦੇ ਸਾਨੂੰ ਇੱਥੇ ਰਲੇ ਹੋਏ ਸੀ, ਮਹਾਂਪੁਰਖਾਂ ਦੇ ਚਰਨਾਂ ਵਿੱਚ ਆ ਕੇ ਹਾਜ਼ਰੀ ਭਰੀ ਹੈ। ਮੈਂ ਅਰਜ਼ ਕਰਦੇ ਸੀ, ਆਓ ਪਿਆਰ ਵਿੱਚ ਥੋੜੇ ਸਮੇਂ ਵਿੱਚ ਹੀ ਸਮਾਪਤੀ ਵੱਲ ਜਾਣਾ। ਇਹ ਜਿਹੜਾ ਮਹਾਨ ਕਾਰਜ ਹੋ ਰਿਹਾ ਹੈ ਅੱਜ ਇਸ ਘਰ ਦੇ ਵਿੱਚੋਂ ਉਹਨਾਂ ਬੱਚੀਆਂ ਨੇ ਆਪਣੇ ਘਰ ਜਾਣਾ ਹੈ। ਸਾਡੇ ਮਹਾਂਪੁਰਖਾਂ ਦੀਆਂ ਦੋ ਲਾਈਨਾਂ, ਸੰਤ ਬਾਬਾ ਨਰਾਇਣ ਸਿੰਘ ਮੁਨੀ ਜੀ ਇੱਥੇ 11 PS ਵਿੱਚ ਆਉਂਦੇ ਹੁੰਦੇ, ਸਥਾਨ ਬਣਿਆ ਹੋਇਆ ਉੱਥੇ ਸੰਤਾਂ ਦਾ। ਉਦੋਂ ਮਹਾਂਪੁਰਖਾਂ ਦੇ ਨਾਲ ਆਉਣਾ, ਅਸੀਂ ਵੇਖਣਾ ਵੀ ਰਾਜਸਥਾਨ ਦੇ ਜਦੋਂ ਉੱਧਰ ਤੁਰਨਾ, ਬਾਬਾ ਜੀ ਨੇ ਕਹਿਣਾ ਰਾਜਸਥਾਨ ਜਾਣਾ ਹੈ। ਅਸੀਂ ਕਹਿਣਾ, ਸਾਡੇ ਮਨ ਵਿੱਚ ਚਾਅ ਹੋ ਜਾਣਾ ਵੀ ਚਲੋ ਰਾਜਸਥਾਨ ਦੇ ਟਿੱਬੇ ਦੇਖ ਕੇ ਆਵਾਂਗੇ। ਬੋਲੋ ਸਤਨਾਮ ਪਰ ਅੱਜ ਤਾਂ ਰੰਗ ਭਾਗ ਲੱਗਿਆ ਪਿਆ, ਬੜੀ ਅਪਾਰ ਬਖਸ਼ਿਸ਼ ਹੈ।
ਵਾਹਿਗੁਰੂ।
ਉਹਨਾਂ ਦੀਆਂ ਦੋ ਲਾਈਨਾਂ ਨੇ, ਉਹ ਕੀ ਲਿਖਦੇ ਨੇ? ਧੀਆਂ ਕੀ ਬਣਾਈਆਂ ਬਣਾਉਣ ਵਾਲੇ, ਪਾਲ ਪੋਸ ਕੇ ਹੱਥੀਂ ਵਿਛੋੜ ਦੇਣਾ, ਮੋਤੀ ਕੱਢ ਕੇ ਆਪਣੇ ਹਾਰ ਵਿੱਚੋਂ ਕਿਸੇ ਹੋਰ ਦੀ ਮਾਲਾ ਵਿੱਚ ਜੋੜ ਦੇਣਾ।
ਅੱਜ ਇਸ ਘਰ ਦੇ ਵਿੱਚੋਂ 21 ਬੱਚੀਆਂ ਦੇ ਆਨੰਦ ਕਾਰਜ, ਤੁਹਾਡੇ ਵੀ ਆਨੰਦ ਕਾਰਜ ਹੋਏ ਹੋਣਗੇ, ਤੁਹਾਡੇ ਬੱਚਿਆਂ ਦੇ, ਧੀਆਂ ਦੇ, ਪੁੱਤਰਾਂ ਦੇ ਆਨੰਦ ਕਾਰਜ ਹੋਏ ਹੋਣਗੇ, ਪਰ ਏਡਾ ਵੱਡਾ ਸਮਾਗਮ ਨਹੀਂ ਹੋਇਆ ਹੋਣਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਕ ਰਾਗੀ ਜਥਾ ਆਇਆ ਹੋਣਾ ਹੈ, ਜਾਂ ਕੋਈ ਮਹਾਂਪੁਰਖ ਆਇਆ ਹੋਣਾ, ਜਾਂ ਕਈ ਵਾਰੀ ਕਿਸੇ ਇਕੱਲੇ ਗ੍ਰੰਥੀ ਨੇ ਆਨੰਦ ਕਾਰਜ ਕਰਾਤੇ ਹੋਣਗੇ ਤੁਹਾਡੀਆਂ ਧੀਆਂ ਦੇ, ਬੱਚਿਆਂ ਦੇ। ਪਰ ਏਡਾ ਵੱਡਾ ਸਮਾਗਮ 10 ਵਜੇ ਤੋਂ ਲੈ ਕੇ ਸਮਾਗਮ ਪ੍ਰਾਰੰਭ ਹੋਇਆ, ਓਨਾ ਚਿਰ ਚੱਲੂਗਾ ਜਿੰਨਾ ਚਿਰ ਆਨੰਦ ਕਾਰਜ ਨਹੀਂ ਹੁੰਦੇ ਹੈ। ਗੁਰੂ ਅਮਰਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ ਦੋ ਪੁੱਤਰੀਆਂ ਨੇ, ਬੀਬੀ ਭਾਨੀ ਤੇ ਦਾਨੀ, ਦੋ ਪੁੱਤਰ ਨੇ ਮੋਹਨ ਤੇ ਮੋਹਰੀ ਜੀ। ਜਦੋਂ ਸਮਾਂ ਆਇਆ ਬੀਬੀ ਭਾਨੀ ਦਾ ਸ਼ਗਨ ਕੀਤਾ ਗਿਆ ਭਾਈ ਜੇਠਾ ਜੀ ਦੇ ਨਾਲ। ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ, ਸ਼ਾਮ ਦਾ ਵਕਤ ਹੋਇਆ, ਜਦੋਂ ਇੱਥੋਂ ਵੀ ਬੱਚੀਆਂ ਨੇ ਸ਼ਾਮ ਨੂੰ ਜਾਣਾ ਹੈ, ਸਭ ਨੂੰ ਤੋਰਨਾ ਹੈ। ਇੱਕ ਘਰ ਦੇ ਵਿੱਚੋਂ ਇਹ ਇੱਕ ਬਹੁਤ ਵੱਡੀ ਗੱਲ ਹੈ, ਇੱਕ ਘਰ ਦੇ ਵਿੱਚੋਂ 20-21 ਬੀਬੀਆਂ ਨੇ ਸ਼ਾਮ ਨੂੰ ਵਿਦਾ ਹੋਣਾ ਹੈ। ਸਾਡੇ ਘਰ ਦੇ ਵਿੱਚੋਂ ਇੱਕ ਬੱਚੀ ਵਿਦਾ ਹੁੰਦੀ ਹੈ, ਪਰ ਇਹ ਜੇਵਡ ਆਪ ਤੇਵਡ ਤੇਰੀ ਦਾਤ, ਜਿੱਡਾ ਵੱਡਾ ਘਰ ਹੈ ਤੇ ਓਡੀਆਂ ਓਡੀਆਂ ਦਾਤਾਂ ਨੇ ਇਸ ਘਰ ਦੇ ਵਿੱਚ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸ਼ਾਮ ਦੇ ਵਕਤ ਪੁੱਛਿਆ, ਬੀਬੀ ਮੈਂ ਤੈਨੂੰ ਕੋਈ ਦਾਜ ਦੇਵਾਂ? ਅੱਜ ਅਸੀਂ ਲੜਕੀਆਂ ਨੂੰ ਕਿਉਂ ਮਾਰਦੇ ਹਾਂ? ਕਿਉਂਕਿ ਦਾਜ ਦੇ ਲੋਭੀਆਂ ਦਾ ਮੂੰਹ ਨਹੀਂ ਭਰਿਆ ਜਾਂਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਮਾਤਾ ਦਾ ਜਨਮ ਹੋਇਆ, ਮਾਤਾ ਰਾਜ ਕੌਰ ਜੀ ਦਾ ਘੜੇ ਵਿੱਚ ਪਾ ਕੇ ਬਾਹਰ ਰੂੜੀਆਂ ਤੇ ਦੱਬ ਆਏ। ਉਹਨਾਂ ਦੇ ਘਰ ਦੇ ਵਿੱਚ ਇੱਕ ਮਹਾਂਪੁਰਖ ਆਉਂਦੇ ਸੀ, ਬਾਬਾ ਗੁੱਦੜ ਸਿੰਘ ਜੀ, ਭਾਈ ਕਾ ਦਿਆਲਪੁਰਾ ਸਾਡੇ ਨੇੜੇ ਪੈ ਜਾਂਦਾ ਉੱਧਰ। ਉੱਥੋਂ ਮਹਾਂਪੁਰਖ ਆਉਂਦੇ ਪ੍ਰਸ਼ਾਦਾ ਲੈਣ ਵਾਸਤੇ ਗਏ। ਮਾਂ ਨੇ ਪ੍ਰਸ਼ਾਦਾ ਹੱਥ ਤੇ ਰੱਖ ਕੇ ਅੱਗੇ ਕੀਤਾ ਬਾਬਿਆਂ ਦੇ, ਬਾਬਾ ਜੀ ਨੇ ਪਿੱਛੇ ਹੱਥ ਕਰ ਲਏ। ਬੀਬੀ ਤੇਰੇ ਹੱਥ ਵਿੱਚੋਂ ਬਦਬੂ ਆਉਂਦੀ ਹੈ। ਬਾਬਾ ਜੀ ਮੈਂ ਧੋ ਕੇ ਆਈ ਹਾਂ। ਓਏ ਪਾਪੀਓ, ਜਿਹੜੀ ਤੁਹਾਡੇ ਘਰ ਦੇ ਵਿੱਚ ਪਰਸੋਂ ਬੱਚੀ ਨੇ ਜਨਮ ਲਿਆ, ਤੁਸੀਂ ਘੜੇ ਵਿੱਚ ਪਾ ਕੇ ਦੱਬ ਆਏ, ਉਹਦੇ ਪੇਟ ਦੇ ਵਿੱਚੋਂ ਕਿਹੋ ਜਿਹੇ ਰਾਜੇ ਮਹਾਰਾਜੇ ਨੇ ਜਨਮ ਲੈਣਾ ਜਿਹਨੇ ਇੱਕ ਵਾਰੀ ਸਿੱਖ ਕੌਮ ਦੀ ਅਗਵਾਈ ਕਰਨੀ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਕੌਣ ਪੈਦਾ ਹੋਇਆ? ਮਹਾਰਾਜਾ ਰਣਜੀਤ ਸਿੰਘ ਜੀ। ਗੁਰੂ ਅਮਰਦਾਸ ਮਹਾਰਾਜ ਪੁੱਛਦੇ ਨੇ, ਬੀਬੀ ਸ਼ਾਮ ਦਾ ਵਕਤ ਹੋਇਆ, ਮੈਂ ਤੈਨੂੰ ਵਿਦਾ ਕਰਨ ਲੱਗਿਆ, ਪਰ ਤੈਨੂੰ ਕਿਸੇ ਸਮਾਨ ਦੀ ਲੋੜ, ਕਿਸੇ ਦਾਜ ਦੀ? ਸਿਆਣੀ ਤੇ ਸੁਘੜ ਬੀਬੀ ਨੇ ਬੜੇ ਪਿਆਰ ਵਿੱਚ ਆ ਕੇ ਆਖਿਆ, ਸਿੱਖਿਆ ਦੀ ਲੋੜ ਅੱਜ ਸਾਨੂੰ। ਉਸ ਬੱਚੀ ਨੇ ਗੁਰੂ ਅਮਰਦਾਸ ਮਹਾਰਾਜ ਦੇ ਹੱਥ ਬੰਨ੍ਹ ਕੇ ਅੱਗੇ ਆਖਿਆ, ਸਤਿਗੁਰੂ ਜੀ ਇਹ ਚੰਦ ਲਾਈਨਾਂ ਸੰਤ ਬਾਬਾ ਗੁਰਦੇਵ ਸਿੰਘ ਜੀ ਬਡਰੁੱਖਿਆਂ ਵਾਲੇ ਮਹਾਂਪੁਰਖਾਂ ਦੀਆਂ ਲਿਖੀਆਂ ਹੋਈਆਂ ਨੇ। ਉਹਨਾਂ ਨੇ ਕਿਹਾ, ਬੀਬੀ ਭਾਨੀ ਨੇ ਬੜੇ ਪਿਆਰ ਵਿੱਚ ਆ ਕੇ ਅਦਬ ਸਤਿਕਾਰ ਸਹਿਤ ਬੇਨਤੀ ਕਰੀ, ਸੱਚੇ ਪਾਤਸ਼ਾਹ ਕਿਰਪਾ ਕਰ ਦਿਓ। ਕੀ ਆਖਿਆ? ਜਦੋਂ ਸਤਿਗੁਰ ਮੈਨੂੰ ਵਿਦਾ ਕਰੋਗੇ, ਜਦੋਂ ਸਤਿਗੁਰ ਮੈਨੂੰ ਵਿਦਾ ਕਰੋਗੇ,
ਜਦੋਂ ਸਤਿਗੁਰ ਮੈਨੂੰ ਵਿਦਾ ਕਰੋਗੇ, ਜਦੋਂ ਸਤਿਗੁਰ ਮੈਨੂੰ ਵਿਦਾ ਕਰੋਗੇ,
ਜਦੋਂ ਸਤਿਗੁਰ ਮੈਨੂੰ ਵਿਦਾ ਕਰੋਗੇ, ਜਦੋਂ ਸਤਿਗੁਰ ਮੈਨੂੰ ਵਿਦਾ ਕਰੋਗੇ,
ਜਦੋਂ ਸਤਿਗੁਰ ਮੈਨੂੰ ਵਿਦਾ ਕਰੋਗੇ, ਜਦੋਂ ਸਤਿਗੁਰ ਮੈਨੂੰ ਵਿਦਾ ਕਰੋਗੇ।
ਜਦੋਂ ਸਤਿਗੁਰ ਮੈਨੂੰ
ਵਿਦਾ ਕਰੋਗੇ, ਜਦੋਂ ਸਤਿਗੁਰ ਮੈਨੂੰ ਵਿਦਾ ਕਰੋਗੇ।
ਸਤਿਗੁਰੂ ਜੀ ਕਿਰਪਾ ਕਰ ਦਿਓ, ਜਦੋਂ ਸ਼ਾਮ ਦਾ ਵਕਤ ਹੋਇਆ ਨਾ, ਮੈਨੂੰ ਵਿਦਾ ਕਰਨ ਲੱਗੇ, ਉਸ ਵਕਤ ਇੱਕ ਕਿਰਪਾ ਕਰ ਦਿਓ, ਆ ਜਿਹੜੀਆਂ 21 ਬੱਚੀਆਂ ਜਾਣਗੀਆਂ, ਇਹਨਾਂ ਦੇ ਸਿਰ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੱਥ ਤੇ ਉਹਨਾਂ ਦੇ ਘਰੋਂ ਬਰੋਂ ਆਏ ਹੋਏ ਮਹਾਨ ਪੁਰਖਾਂ ਦਾ ਹੱਥ। ਬੋਲੋ ਸਤਨਾਮ।
ਵਾਹਿਗੁਰੂ।
ਤੇ ਸੁਘੜ ਤੇ ਸਿਆਣੀ ਬੱਚੀ ਨੇ ਆਖਿਆ, ਸੱਚੇ ਪਾਤਸ਼ਾਹ ਉਦੋਂ ਕਿਰਪਾ ਕਰ ਦਿਓ ਜਦੋਂ ਸਤਿਗੁਰੂ ਮੈਨੂੰ ਵਿਦਾ ਕਰੋਗੇ, ਨਾਮ ਦੀ ਬਖਸ਼ਿਸ਼ ਕਰ ਦੇਵੋ ਮੈਨੂੰ, ਨਾਮ ਦੀ ਬਖਸ਼ਿਸ਼ ਕਰ ਦੇਵੋ,
ਨਾਮ ਦੀ ਬਖਸ਼ਿਸ਼ ਕਰ ਦੇਵੋ ਮੈਨੂੰ, ਨਾਮ ਦੀ ਬਖਸ਼ਿਸ਼ ਕਰ ਦੇਵੋ, ਬਖਸ਼ਿਸ਼ ਕਰ ਦੇਵੋ, ਨਾਮ ਦੀ ਬਖਸ਼ਿਸ਼ ਕਰ ਦੇਵੋ, ਕਰ ਦੇਵੋ ਮੈਨੂੰ, ਨਾਮ ਦੀ ਬਖਸ਼ਿਸ਼ ਕਰ ਦੇਵੋ।
ਨਾਮ ਦੀ ਜਦੋਂ ਸਤਿਗੁਰੂ ਮੈਨੂੰ ਵਿਦਾ ਕਰੋ ਤਾਂ ਹੱਥ ਮੇਰੇ ਸਿਰ ਧਰ ਦੇਵੋ। ਮਹਾਰਾਜ ਕਹਿਣ ਲੱਗੇ, ਇਹ ਤਾਂ ਠੀਕ ਹੈ ਬੱਚੀ, ਮੈਂ ਤਾਂ ਤੈਨੂੰ ਉਹ ਸਮਾਨ ਪੁੱਛਦਾ, ਕੋਈ ਪੇਟੀ, ਕੋਈ ਮੰਜਾ, ਕੋਈ ਬਿਸਤਰਾ, ਕੋਈ ਭਾਂਡੇ, ਮੈਂ ਤਾਂ ਇਹ ਗੱਲ ਪੁੱਛਦਾ ਤੈਨੂੰ। ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਬੀਬੀ ਭਾਨੀ ਨੇ ਆਖਿਆ, ਸੱਚੇ ਪਾਤਸ਼ਾਹ, ਉਹ ਦੁਨੀਆ ਦਾ ਮੈਂ ਦਾਜ ਨਾ ਮੰਗਦੀ, ਦੁਨੀਆ ਦਾ ਮੈਂ ਦਾਜ ਨਾ ਮੰਗਦੀ,
ਦੁਨੀਆ ਦਾ ਮੈਂ ਦਾਜ ਨਾ ਮੰਗਦੀ, ਦੁਨੀਆ ਦਾ ਮੈਂ ਦਾਜ ਨਾ ਮੰਗਦੀ, ਦੁਨੀਆ ਦਾ ਮੈਂ ਦਾਜ ਨਾ ਮੰਗਦੀ,
ਦੁਨੀਆ ਦਾ ਮੈਂ ਦਾਜ ਨਾ ਮੰਗਦੀ।
ਸੱਚੇ ਪਾਤਸ਼ਾਹ ਮੰਜਾ ਦੇ ਦਿਓਗੇ, ਬਿਸਤਰਾ ਦੇ ਦਿਓਗੇ, ਭਾਂਡਾ ਦੇ ਦਿਓਗੇ, ਕੋਈ ਹੋਰ ਸਮਾਨ ਦੇ ਦਿਓਗੇ, ਇਹ 5 ਸਾਲ, 10 ਸਾਲ, 20 ਸਾਲਾਂ ਵਿੱਚ ਤਾਂ ਇਹ ਟੁੱਟ ਕੇ ਖਰਾਬ ਹੋ ਜਾਊਗਾ, ਪਰ ਜਿਹੜੀ ਮੇਰੀ ਝੋਲੀ ਵਿੱਚ ਨਾਮ ਦੀ ਬਖਸ਼ਿਸ਼ ਪਾ ਦਿਓ ਨਾ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਉਹ ਵਸਤੂ ਸੱਚੇ ਪਾਤਸ਼ਾਹ ਜਦੋਂ ਤੁਸੀਂ ਮੇਰੀ ਝੋਲੀ ਵਿੱਚ ਪਾਤੀ, ਉਹਨੂੰ ਕੋਈ ਠੱਗ ਨਹੀਂ ਸਕਦਾ, ਕੋਈ ਚੁਰਾ ਨਹੀਂ ਸਕਦਾ, ਤੇ ਉਹ ਵਸਤੂ ਨਾਮ ਇੱਥੋਂ ਮੁੱਕ ਹੋਣੀ ਹੈ। ਤੋਟ ਨਾ ਆਵੈ ਵੱਧਦੋ ਜਾਈ। ਬੀਬੀ ਭਾਨੀ ਨੂੰ ਸ਼ਾਮ ਦੇ ਵਕਤ ਫਿਰ ਗੁਰੂ ਜੀ ਨੇ ਤੋਰਿਆ, ਉਹ ਇਸੇ ਤਰ੍ਹਾਂ ਰਜਨੀ ਨੂੰ ਤੋਰਿਆ। ਇੱਕ ਮਹਾਤਮਾ ਤੁਰੇ ਜਾਂਦੇ ਆ, ਜਾਂਦਿਆਂ ਜਾਂਦਿਆਂ ਰਸਤੇ ਦੇ ਵਿੱਚੋਂ ਇੱਕ ਝਾੜ ਹੈ, ਝਾੜ ਦੇ ਵਿੱਚੋਂ ਇੱਕ ਛੋਟੇ ਜਿਹੇ ਬੱਚੇ ਦੀ ਰੋਣ ਦੀ ਆਵਾਜ਼ ਆਈ। ਮਹਾਤਮਾ ਖੜ ਕੇ ਆਪਣੇ ਚੇਲਿਆਂ ਨੂੰ ਕਿਹਾ, ਦੇਖੋ ਆ ਝਾੜ ਦੇ ਵਿੱਚੋਂ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਹੈ। ਚੁੱਕ ਲਿਆਂਦਾ, ਦੇਖਿਆ ਇਹ ਤਾਂ ਲੜਕੀ ਹੈ ਜੀ, ਛੋਟੀ ਜਿਹੀ ਬੱਚੀ ਹੈ। ਮਹਾਂਪੁਰਖ ਆਪਣੇ ਡੇਰੇ ਲੈ ਗਏ, ਪਾਲਣ ਪੋਸ਼ਣ ਕੀਤਾ, ਵੱਡੀ ਹੋਈ ਲੜਕੀ। ਮਹਾਂਪੁਰਖਾਂ ਨੂੰ ਮਾਤਾ ਕਹਿੰਦੀ ਹੈ, ਮਹਾਂਪੁਰਖਾਂ ਨੂੰ ਪਿਓ ਕਹਿੰਦੀ ਹੈ, ਸਭ ਕੁਝ ਕਹਿੰਦੀ ਹੈ। ਅੱਜ ਕਿੰਨੇ ਸਾਲ ਦੀ ਹੋ ਗਈ? 22-23 ਸਾਲ ਦੀ ਹੋ ਗਈ ਬੱਚੀ।
ਰਿਸ਼ੀ ਇਕੱਠੇ ਹੋਏ, ਉਹਨਾਂ ਨੇ ਆ ਕੇ ਆਖਿਆ, ਮਹਾਤਮਾ ਜੀ, ਇਹ ਬੱਚੀ ਹੁਣ ਤੁਸੀਂ ਡੇਰੇ ਵਿੱਚ ਨਹੀਂ ਰੱਖ ਸਕਦੇ। ਕਿਉਂ? ਕਿਰਪਾ ਕਰੋ, ਇਸ ਬੱਚੀ ਨੂੰ ਵਿਆਹ ਕੇ ਹੁਣ ਤੋਰ ਦਿਓ। ਮਹਾਂਪੁਰਖ ਕਹਿਣ ਲੱਗੇ, ਅੱਛਾ, ਵਿਆਹ ਕੇ ਤੋਰਨਾ ਪਊਗਾ? ਕਹਿੰਦੇ ਹਾਂ। ਚਲੋ ਚੰਗਾ ਲੜਕਾ ਭਾਲ ਕੇ ਲੜਕੀ ਦਾ ਜਦੋਂ ਵਿਵਾਹ ਕਰਕੇ ਤੋਰਨ ਲੱਗੇ, ਸ਼ਾਮ ਦਾ ਵਕਤ ਹੈ, ਉਹ ਲੜਕੀ ਡੋਲੇ ਵਿੱਚੋਂ, ਉਸ ਜਿਹੜਾ ਨਾ ਪਾਲਕੀ ਵਿੱਚੋਂ ਉਤਰ ਕੇ ਆ ਕੇ ਰਿਸ਼ੀ ਮਹਾਂਪੁਰਖ ਦੇ ਗਲ ਨੂੰ ਚੰਬੜ ਕੇ ਉੱਚੀ ਉੱਚੀ ਰੋਣ ਲੱਗ ਪਈ। ਤੇ ਕਿਹਾ ਬੱਚੀ ਨੇ, ਪਿਤਾ ਜੀ, ਅੱਜ ਮੈਨੂੰ ਕਿੱਧਰ ਤੋਰ ਰਹੇ ਹੋ? ਐਡਾ ਵੱਡਾ ਮਹਾਤਮਾ, ਬੰਦਗੀ ਕਰਨ ਵਾਲਾ ਬਰਕਤ ਰਿਸ਼ੀ ਧਰਤੀ ਤੇ ਬੈਠ ਗਿਆ, ਗੋਡਿਆਂ ਵਿੱਚ ਸਿਰ ਲੈ ਲਿਆ ਤੇ ਉੱਚੀ ਉੱਚੀ ਰੋਣ ਲੱਗ ਪਿਆ। ਧੰਨ ਨੇ ਗ੍ਰਸਤੀ, ਆਪਣੇ ਜਿਸਮ ਤੋਂ ਬੱਚਿਆਂ ਨੂੰ ਜਨਮ ਦੇ ਕੇ ਅੱਜ ਪਰਾਈ ਕਰਦੇ ਨੇ। ਤੇ ਉਸ ਬੱਚੀ ਨੇ ਇੱਕ ਗੱਲ ਆਖੀ, ਪਿਤਾ ਜੀ, ਚਲੋ ਜਿਵੇਂ ਤੁਹਾਡੀ ਮਰਜ਼ੀ ਹੈ। ਰਜਨੀ ਨੇ ਵੀ ਇਸੇ ਤਰ੍ਹਾਂ ਆਖਿਆ, ਬੀਬੀ ਭਾਨੀ ਨੇ ਵੀ ਇਸੇ ਤਰ੍ਹਾਂ ਆਖਿਆ, ਪਿਤਾ ਜੀ, ਜਾਣਾ ਜ਼ਰੂਰ ਹੈ। ਉਹ ਸੁਖੀ ਵਸੇ ਬਾਬਲਾ ਵੇ, ਤੇਰਾ ਚਾਰ ਜੁਗਾਂ ਤੱਕ ਖੇੜਾ। ਸੁਖੀ ਵਸੇ ਬਾਬਲਾ ਵੇ, ਤੇਰਾ ਚਾਰ ਜੁਗਾਂ ਤੱਕ ਖੇੜਾ।
ਸੁਖੀ ਵਸੇ ਬਾਬਲਾ ਵੇ, ਤੇਰਾ ਚਾਰ ਜੁਗਾਂ ਤੱਕ ਖੇੜਾ। ਸੁਖੀ ਵਸੇ ਬਾਬਲਾ ਵੇ,
ਤੇਰਾ ਚਾਰ ਜੁਗਾਂ ਤੱਕ ਖੇੜਾ।
ਸੁਖੀ ਵਸੇ ਬਾਬਲਾ ਵੇ, ਤੇਰਾ ਚਾਰ ਜੁਗਾਂ ਤੱਕ ਖੇੜਾ। ਸੁਖੀ ਵਸੇ ਬਾਬਲਾ ਵੇ, ਤੇਰਾ ਚਾਰ ਜੁਗਾਂ ਤੱਕ
ਧੀ ਨੂੰ ਪਾਲਣ ਹਾਰਿਓ ਵੇ ਤੁਹਾਡੀ ਵੱਧ ਜਾਏ ਬੇਲ ਸਵਾਈ, ਸੂਰਜ ਦੇ ਵਾਂਗੂ ਵੇ ਤੁਹਾਡੀ ਦੁਨੀਆ ਚ ਰਸਨਾਈ। ਭੁੱਲ ਕੇ ਨਾ ਮਾਰਿਆ ਤੈਂ ਬਾਪੂ ਫੁੱਲ ਦਾ ਕਦੇ ਲਫੇੜਾ, ਸੁਖੀ ਬਸੇ ਬਾਬਲਾ ਵੇ ਤੇਰਾ ਚਾਰ ਜੁਗਾਂ ਤੱਕ ਖੇੜਾ। ਇਹ ਸਾਡੇ ਮਹਾਂਪੁਰਖ ਸੰਤ ਬਾਬਾ ਨਰੈਣ ਸਿੰਘ ਮੋਨੀ ਜੀ ਮਹਾਰਾਜ ਭਾਈ ਸਾਹਿਬ ਨੇ ਯਾਦ ਕਰਵਾਇਆ, ਕਹਿਣ ਲੱਗੇ ਵੀ ਅਸੀਂ ਉਹਨਾਂ ਨਾਲ ਖੜ ਕੇ ਗਾਇਆ, ਢੱਡ ਵਜਾਈ ਹੈ। ਸੱਚਮੁੱਚ ਉਹ ਐਸੀ ਇੱਕ ਪਿਆਰ ਦੀ ਮੂਰਤ ਸੀ, ਜੇ ਢਾਡੀਆਂ ਕੋਲ ਚਲੇ ਜਾਂਦੇ ਤਾਂ ਢਾਡੀਆਂ ਵਰਗਾ ਪਿਆਰ ਕਰਦੇ। ਕਥਾ ਕੀਰਤਨ ਦੇ ਬੜੇ ਧਨੀ ਸੀ, ਬੜੀ ਬਖਸ਼ਿਸ਼ ਸੀ ਉਹਨਾਂ ਦੇ ਵਿੱਚ। ਇਸ ਕਰਕੇ ਉਹਨਾਂ ਦੇ ਸਥਾਨ ਤੇ ਦਾਸ, ਚਲੋ ਤੁਹਾਡੀ ਕਿਰਪਾ ਦੇ ਨਾਲ ਜਿੰਨੀ ਕੁ ਸੇਵਾ ਮਿਲੀ ਅਸੀਂ ਸੇਵਾ ਕਰ ਰਹੇ ਹਾਂ। ਪਰ ਆਓ ਧੰਨਵਾਦ ਹੈ ਮਹਾਂਪੁਰਖ ਬਾਬਾ ਗੁਰਪਾਲ ਸਿੰਘ ਜੀ ਮਹਾਰਾਜ ਜੀ ਦਾ, ਸਾਡੇ ਵਿੱਦਿਆ ਦਾਤੇ ਪੂਜਿਆ ਯੋਗ ਸੰਤ ਬਾਬਾ ਰਣਜੀਤ ਸਿੰਘ ਜੀ ਮਹਾਰਾਜ, ਜਿਨ੍ਹਾਂ ਉੱਤੇ ਬੜੀ ਬਖਸ਼ਿਸ਼ ਹੈ, ਬੜੀ ਕਿਰਪਾ ਹੈ। ਰਾੜਾ ਸਾਹਿਬ ਦਾ ਜਿਹੜਾ ਕੀਰਤਨ ਅੱਜ ਉਹ ਸਾਂਭੀ ਬੈਠੇ ਨੇ, ਪੁਰਾਣੇ ਮਹਾਂਪੁਰਖ ਨੇ ਜਿਹੜੇ ਸਾਂਭੀ ਬੈਠੇ ਨੇ ਕਥਾ ਕੀਰਤਨ। ਅੱਜ ਤਾਂ ਚਲੋ ਕਈ ਵਾਰੀ ਅਸੀਂ ਫਿਰ ਗੇਰ ਪਾ ਕੇ ਦੂਜੇ ਪਾਸੇ ਬਾਹਰ ਵੀ ਨਿਕਲ ਜਾਂਦੇ ਹਾਂ, ਪਰ ਇਹ ਘੜੀਆ ਸ਼ਬਦ ਸੱਚੀ ਟਕਸਾਲ, ਸ਼ਬਦ ਦੀ ਟਕਸਾਲ ਦੇ ਵਿੱਚ ਘੜੇ ਹੋਏ ਮਹਾਂਪੁਰਖ ਨੇ। ਅਗਲਾ ਸਮਾਂ ਉਹਨਾਂ ਪਾਸੋਂ ਸਰਵਣ ਕਰੋ। ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ, ਭੁੱਲਾਂ ਸਾਰੀਆਂ ਮੇਰੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।